ਲਓ ਵੀਰ ਜੀ, ਸਤਿ ਸ਼੍ਰੀ ਅਕਾਲ। ਤਰੀਕ ਹੋ ਗਈ ਹੈ 14, 14 ਤਰੀਕ ਤੇ ਪੰਜਾਬ ਦੀ ਸੋਹਣੀ ਸਵੇਰ। ਗੱਲ ਕਰਨੀ ਆਪਾਂ ਜਿਨ੍ਹਾਂ ਲਈ ਵੀਡੀਓ ਬਣਾ ਰਹੇ ਹਾਂ, ਭਈਆਂ ਲਈ। ਭਈਆਂ ਦੀ ਕਰਤੂਤ ਸੁਣ ਲਓ। ਪਿਛਲੇ 2 ਦਿਨਾਂ ਦੇ ਵਿੱਚ ਇਹਨਾਂ ਨੇ ਕਾਰਾ ਕੀ ਕੀਤਾ ਕਿ ਬਿਧੀਪੁਰ ਪਿੰਡ ਲਾਗੋਂ ਦੋ ਗਰੀਬ ਬੱਚੇ ਵਿਚਾਰੇ ਘਰੋਂ ਖੇਡ ਰਹੇ ਸੀਗੇ, ਉਹਨਾਂ ਨੂੰ ਉਹ ਭਈਏ ਨੇ ਚੁੱਕਿਆ, ਚੁੱਕ ਕੇ ਲੈ ਗਿਆ। ਪਰਲੇ ਪਾਸੇ ਨਹਿਰ ਆ, ਨਹਿਰ ਦੇ ਲਾਗੇ ਕਮਾਦ ਲੱਗਾ ਸੀਗਾ, ਉਹਦੇ ਖੇਤ ਵਿੱਚ। ਉਹ ਤਾਂ ਚਲੋ ਬੱਚਿਆਂ ਦੀ ਕਿਸਮਤ ਚੰਗੀ, ਬੱਚੇ ਰੋਣ ਲੱਗ ਪਏ। ਲਾਗੋਂ ਦੀ ਕੋਈ ਬਾਹਰੋਂ ਦੀ ਲੰਘ ਰਿਹਾ ਸੀਗਾ ਬੰਦਾ, ਉਸਨੇ ਆਵਾਜ਼ ਸੁਣੀ, ਅੰਦਰ ਵੜਿਆ ਤੇ ਦੋਵੇਂ ਬੱਚੇ ਭਈਏ ਕੋਲੋਂ ਛੁਡਵਾ ਕੇ ਬਾਹਰ ਲਿਆਂਦੇ। ਭਈਆ ਫੜ ਤੇ ਲਿਆ ਉਹਨਾਂ ਨੇ, ਪਰ ਗਲਤੀ ਉਹ ਕੀਤੀ ਕਿ ਚਾਰ ਕੁ ਛਿੱਤਰ ਮਾਰ ਕੇ ਮੁੜ ਕੇ ਪੁਲਿਸ ਨੂੰ ਬੁਲਾ ਕੇ ਤੇ ਉਹਨੂੰ ਦੇ ਦਿੱਤਾ। ਇਹੋ ਜਿਹੀ ਗਲਤੀ ਨਾ ਕਰੋ। ਜੇ ਇਹੋ ਜਿਹਾ ਭਈਆ ਕੋਈ ਹੱਥ ਆ ਜਾਂਦਾ ਹੈ, ਪਹਿਲਾਂ ਤੇ ਉਹਦੀ ਵੀਡੀਓ ਨਾ ਬਣਾਓ। ਹਾਂ, ਜੇ ਬਣਾਉਣੀ ਹੈ ਤੇ ਉਸ ਟਾਈਮ ਦੀ ਮੌਕੇ ਤੇ ਜ਼ਰੂਰ ਬਣਾਓ ਕਿ ਉਹਦੇ ਕੋਲੇ ਕੀ ਉਹਨੇ ਕਰਤੂਤ ਕੀਤੀ ਹੈ ਔਰ ਕੀ ਉਹਨੇ ਬੱਚਿਆਂ ਨਾਲ ਕੀਤਾ ਜਾਂ ਕਿਸੇ ਹੋਰ ਨਾਲ ਕੀਤਾ ਜਾਂ ਚੋਰੀ ਕੀਤੀ ਹੈ। ਵੀਡੀਓ ਉਸੇ ਟਾਈਮ ਅਪਲੋਡ ਨਾ ਕਰੋ, ਵੀਡੀਓ ਕੋਲ ਰੱਖੋ। ਭਈਆ ਲੈ ਜਾਓ ਫੜ ਕੇ ਅੰਦਰ, ਮਾਰ ਮਾਰ ਸਾਲੇ ਦੀਆਂ ਲੱਤਾਂ ਤੋੜ ਦਿਓ, ਬਾਹਾਂ ਤੋੜ ਦਿਓ, ਇਹ ਤੋਂ ਜ਼ਿਆਦਾ ਨਹੀਂ ਮਾਰਨਾ। ਮਤਲਬ ਬੰਦਾ ਜਾਨੋਂ ਨਹੀਂ ਮਾਰਨਾ। ਲੱਤ ਟੁੱਟ ਜੇ, ਬਾਂਹ ਟੁੱਟ ਜੇ, ਕੋਈ ਪ੍ਰੋਬਲਮ ਨਹੀਂ ਹੁੰਦੀ। ਵੱਧ ਤੋਂ ਵੱਧ 5-6 ਮਹੀਨੇ ਦੀ ਕੈਦ ਆ, ਇਹ ਤੋਂ ਵੱਧ ਕੁਝ ਨਹੀਂ ਆ। ਔਰ ਆਪਣੇ ਬੱਚਿਆਂ ਲਈ ਆਪਾਂ ਇੰਨਾ ਕੁ ਤੇ ਕਰ ਹੀ ਸਕਦੇ ਹਾਂ। ਇਹਨਾਂ ਕੁੱਤਿਆਂ ਨੇ ਹੁਣ ਬਹੁਤਾ ਗੰਦ ਪਾ ਦਿੱਤਾ। ਉਤੋਂ ਬੇੜਾ ਗਰਕ ਜੇ ਸਾਡੀ ਗੌਰਮੈਂਟ ਸਰਕਾਰ ਦਾ, ਜਿਹੜੇ ਇਹਨਾਂ ਨੂੰ ਕਾਰਡ ਬਣਾ ਬਣਾ ਦਿੰਦੇ ਆ, ਵੋਟਾਂ ਬਣਾ ਬਣਾ ਦਿੰਦੇ ਆ, ਸਾਡੇ ਮਹਿਕਮੇ ਦੇ ਸਰਪੰਚਾਂ ਦਾ, BDPO ਦਾ। ਪਰ ਚਲੋ, ਜੇ ਇਹ ਆਪਣੀ ਕਾਰਵਾਈ ਕਰ ਰਹੇ ਤੇ ਕਾਰਵਾਈ ਤੁਸੀਂ ਵੀ ਆਪਣੀ ਕਰੋ। ਦੂਸਰੀ ਗੱਲ, ਬਟਾਲੇ ਸ਼ਹਿਰ ਦੇ ਵਿੱਚ ਮੈਂ ਬੜੀ ਵਾਰੀ ਵੀਰੇ ਹੱਥ ਜੋੜ ਕੇ ਕਿਹਾ ਹੈ ਕਿ ਬੱਚੇ ਨਾ ਇਹਨਾਂ ਕੋਲ ਭਟੂਰਿਆਂ ਦੀ ਰੇਹੜੀ ਤੇ ਬਹਿਣ, ਨਾ ਇਹਨਾਂ ਸਾਲਿਆਂ ਤੋਂ ਕੁਛ ਲੈ ਕੇ ਖਾਣ ਤੇ ਨਾ ਇਹਨਾਂ ਦੀ ਸਬਜ਼ੀ ਖਰੀਦਣ। ਮਾਰਨ ਨਾਲੋਂ ਇਹ ਭਜਾਏ ਚੰਗੇ ਨੇ। ਇਹਨਾਂ ਨੂੰ ਆਰਥਿਕ ਤੌਰ ਤੇ ਮਾਰੋ, ਹੱਥ ਨਾ ਚੁੱਕੋ ਇਹਨਾਂ ਤੇ। ਜੇ ਚੁੱਕਣ ਦੀ ਲੋੜ ਆ ਤਾਂ ਤੁਸੀਂ ਆਪ ਨਾ ਅਗਾਂਹ ਹੋਵੋ। ਜੇ ਕਹਿੰਦੇ ਹੋ ਤੁਸੀਂ ਬੱਚੇ ਪੜ੍ਹਦੇ ਹੋ, ਆਪ ਨਾ ਹੋਵੋ, ਕਨੈਕਟ ਕਰੋ ਮੇਰੇ ਨਾਲ, ਮੈਂ ਆਪੇ ਸਾਂਭ ਲੂੰ। ਔਰ ਜਿੰਨਾ ਇਹਨਾਂ ਨੂੰ ਆਰਥਿਕ ਪੱਖੋਂ ਮਾਰੋਗੇ, ਓਨਾ ਹੀ ਇਹ ਚੰਗੇ ਰਹਿਣਗੇ, ਤੁਸੀਂ ਵੀ ਚੰਗੇ ਰਹੋਗੇ। ਨਾ ਇਹ ਆਪਣੇ ਬੱਚੇ ਪੜ੍ਹਾ ਸਕਣ, ਨਾ ਇੱਥੇ ਕੁਛ ਖਰੀਦ ਸਕਣ। ਪਰ ਜਦੋਂ ਬਹਿ ਬਹਿ ਤੁਸੀਂ ਉੱਥੋਂ 200-250 ਦੇ ਭਟੂਰੇ ਇੱਕ ਟਾਈਮ ਤੇ ਖਾ ਜਾਂਦੇ ਹੋ ਤੇ 3000 ਦੀ ਦਿਹਾੜੀ ਲੈ ਕੇ ਅਗਲਾ ਜਾ ਕੇ ਤੇ ਤੁਹਾਡੇ ਗੁਆਂਢ ਹੀ ਕੋਠੀ ਪਾ ਦਿੰਦਾ ਫਿਰ। ਬਿਹਾਰ ਦੇ ਵਿੱਚ UPSC ਦਾ ਰੇਟ ਦੇਖ ਲਓ, ਕਿਹੜੇ ਪਰਸੈਂਟੇਜ ਹਿਸਾਬ ਦੇ ਨਾਲ ਉਹ ਆਪਣੇ ਬੱਚੇ ਕਲੀਅਰ ਕਰਦੇ ਨੇ ਉਹਨਾਂ ਦੇ।
ਥੋੜ੍ਹਾ ਜਿਹਾ ਸੋਚੋ ਤੇ ਇਹਨਾਂ ਦੀਆਂ ਕਰਤੂਤਾਂ ਵੱਲ ਵੇਖੋ। ਛੋਟੇ ਛੋਟੇ ਕੰਮ ਆਪਾਂ ਕਰਾਂਗੇ ਨਾ ਤੇ ਫੇਰ ਹੀ ਗੁਜ਼ਾਰਾ ਹੋਵੇਗਾ, ਉੱਦਾਂ ਗੁਜ਼ਾਰਾ ਨਹੀਂ ਹੋਣਾ। ਤੇ ਇਕੱਠੇ ਹੋਵੋ ਮੇਰਾ ਵੀਰ। Thank you sir. ਸੋਚੋ ਯਾਰ ਯਾਰ।